ਪੈਸੇ ਵੱਲੋਂ ਕੋਈ ਕਮੀ ਨਹੀਂ ਆਊਗੀ। ਤੁਸੀਂ ਜੋ ਪਿੰਡ 'ਚ ਬਣਾਉਣਾ ਚਾਹੁੰਦੇ ਹੋ, ਉਹ ਪਿੰਡ 'ਚ ਬਣਾਓ। ਲਾਇਬ੍ਰੇਰੀ ਬਣਾਉਣਾ ਚਾਹੁੰਦੇ ਹੋ, ਲਾਇਬ੍ਰੇਰੀ ਬਣਾਓ। ਗਰਾਊਂਡ ਬਣਾਉਣਾ ਚਾਹੁੰਦੇ ਹੋ, ਗਰਾਊਂਡ ਬਣਾਓ। ਟੋਬਾ ਠੀਕ ਕਰਨਾ, ਟੋਬਾ ਠੀਕ ਕਰੋ। ਸੋਲਰ ਲਾਈਟਾਂ ਲਾਉਣੀਆਂ, ਸੋਲਰ ਲਾਈਟਾਂ ਲਾਓ। ਸਕੂਲ ਦੇ ਕਮਰੇ ਠੀਕ ਕਰਨੇ ਨੇ, ਸਕੂਲ ਦੇ ਕਮਰੇ ਠੀਕ ਕਰੋ। ਕੋਈ ਲਿੰਕ ਰੋਡ ਹੈ, ਉਹਨਾਂ ਦੇ ਵਾਸਤੇ ਅਲੱਗ ਪੈਸੇ ਦੇਵਾਂਗੇ। ਜਿਹੜੇ ਜਿਹੜੇ ਪਿੰਡਾਂ ਨੂੰ ਘੱਟ ਪੈਸੇ ਆਏ ਹੈ, ਉਹਨਾਂ ਨੂੰ ਅਗਲੇ ਜਿਹੜਾ ਅਗਲੀ ਕਿਸ਼ਤ ਹੋਊਗੀ, ਉਹਦੇ 'ਚ ਹੋਰ ਜ਼ਿਆਦਾ ਪੈਸੇ ਦਿੱਤੇ ਜਾਣਗੇ। ਤੁਸੀਂ ਇਹਨੂੰ ਖਰਚ ਲਓ, ਅਗਲੇ ਵੀ ਤਿਆਰ ਨੇ। ਧੂਰੀ ਵਾਸਤੇ ਕਦੇ ਕੋਈ ਕਮੀ ਨਹੀਂ, ਧੂਰੀ ਦੇ ਪਿੰਡਾਂ ਵਾਸਤੇ ਕਦੇ ਕੋਈ ਜਵਾਬ ਨਹੀਂ, ਕਿਉਂਕਿ ਜਦੋਂ ਮੈਂ ਆਉਂਦਾ ਸੀ ਇੱਥੇ ਵੋਟਾਂ ਵਾਸਤੇ ਤਾਂ ਤੁਸੀਂ ਵੀ ਜਵਾਬ ਨਹੀਂ ਦਿੱਤਾ, ਤਾਂ ਫਿਰ ਮੈਂ ਜਵਾਬ ਕਿਵੇਂ ਦੇ ਸਕਦਾ? ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨੇ। ਔਰ ਪਹਿਲਾਂ ਤਾਂ ਇਹੋ ਜਿਹੇ ਪ੍ਰੋਗਰਾਮ ਹੀ ਹੋਣੇ ਬੰਦ ਹੋ ਗਏ ਸੀ। ਬਹੁਤ ਸਾਰੇ ਸਰਪੰਚ ਇਹੋ ਜਿਹੇ ਨੇ ਜਿਹੜੇ ਦੂਜੀ ਜਾਂ ਤੀਜੀ ਵਾਰ ਬਣੇ ਹੋਣਗੇ, ਉਹ ਦੱਸ ਸਕਦੇ ਨੇ ਵੀ ਇਦੋਂ ਪਹਿਲਾਂ ਇਹੋ ਜਿਹੇ ਫੰਕਸ਼ਨ 'ਚ ਕਦੋਂ ਆਏ ਸੀ, ਜਾਂ ਇਦੋਂ ਪਹਿਲਾਂ ਕਦੇ ਸਟੇਜ ਤੇ ਚੜ੍ਹ ਕੇ ਮੁੱਖ ਮੰਤਰੀ ਨੂੰ ਕਦੋਂ ਮਿਲੇ ਸੀ। ਸਾਨੂੰ ਤਾਂ ਪਰੇ ਹੀ ਰੱਖਦੇ ਸੀ, ਮਿਲਦੇ ਹੀ ਨਹੀਂ ਸੀ। ਕਾਗਜ਼ਾਂ 'ਚ ਹੀ ਪੈਸੇ ਆ ਜਾਂਦੇ ਸੀ, ਕਾਗਜ਼ਾਂ 'ਚ ਹੀ ਗਲੀਆਂ ਬਣ ਜਾਂਦੀਆਂ ਸੀ, ਕਾਗਜ਼ਾਂ 'ਚ ਹੀ ਸਾਰਾ ਕੁਝ ਹੋ ਜਾਂਦਾ ਸੀ, ਲਾਂਭੇ ਲੈਣ ਨੂੰ ਸਰਪੰਚ ਰਹਿ ਜਾਂਦਾ ਸੀ। ਸੋ ਇਸ ਕਰਕੇ ਇਹ ਆਪਾਂ ਨੇ ਰੀਤ ਤੋੜਨੀ ਹੈ। ਮੈਂ ਪਹਿਲਾਂ ਵੀ ਕਿਹਾ ਸੀਗਾ, ਮੈਂ ਹਰ ਵਕਤ ਕਹਿਣਾ, ਅੱਜ ਵੀ ਕਹਿਣਾ, ਧੂਰੀ ਦੇ ਪਿੰਡਾਂ ਨੂੰ ਇਹੋ ਜਿਹਾ ਮਾਡਲ ਬਣਾਵਾਂਗੇ ਕਿ ਲੋਕ ਦੇਖਣ ਆਇਆ ਕਰਨ, ਯਾਰ ਧੂਰੀ ਦੇ ਪਿੰਡਾਂ 'ਚ ਜਾ ਕੇ ਆਈਏ, ਕਹਿੰਦੇ ਵੀ ਕਮਾਲ ਕੀਤੀ ਪਈ ਹੈ। ਕੁਆਲਿਟੀ ਦਾ ਸਮਾਨ ਲਾਉਣਾ ਹੈ, ਜੇ ਕੋਈ ਅਫਸਰ ਤੰਗ ਕਰਦਾ ਸਾਨੂੰ ਦੱਸਿਓ। ਕੁਆਲਿਟੀ ਦਾ ਸਮਾਨ ਹੋਊਗਾ। ਜੇ ਲਾਇਬ੍ਰੇਰੀ ਹੈ ਤਾਂ ਲਾਇਬ੍ਰੇਰੀ ਐਸੀ ਬਣਾਉਣੀ ਹੈ ਵੀ ਅਗਲੇ 30 ਸਾਲ ਵਾਸਤੇ ਉਹ ਲਾਇਬ੍ਰੇਰੀ ਜਿਹੜੀ ਹੈ ਉਹਦੀ ਕਿਸੇ ਕੰਧ 'ਚ ਤਰੇੜ ਨਾ ਆਵੇ, ਕਿਸੇ ਕੁਰਸੀ ਦਾ ਜਿਹੜਾ ਸਨਮਾਈਕਾ ਹੈ ਉਹ ਨਾ ਟੁੱਟੇ, ਕੋਈ ਅਲਮਾਰੀ ਨਾ ਕੋਈ ਟੁੱਟੇ। ਜੇ ਕੱਲ ਨੂੰ ਗਰਾਊਂਡ ਬਣਾਉਣਾ ਹੈ ਤਾਂ ਗਰਾਊਂਡ ਦੇ ਵਿੱਚ ਲੋਕ ਆਉਣ ਤੇ ਆ ਕੇ ਦੇਖਣ ਕਿ ਆ ਯਾਰ ਆਹ ਜਿਹਾ ਗਰਾਊਂਡ ਦੇਖਿਆ ਨਹੀਂ। ਅਗਲੇ 30-40 ਸਾਲ ਦੀ ਪਲੈਨਿੰਗ ਕਰਨੀ ਹੈ ਇਹ, ਕਿਉਂਕਿ ਪੈਸਾ ਤਾਂ ਦੇਤਾ ਪਰ ਕਈ ਵਾਰੀ ਕੁਆਲਿਟੀ 'ਚ ਠੇਕੇਦਾਰ ਜਾਂ ਜਿਹਨੂੰ ਟੈਂਡਰ ਮਿਲਿਆ ਜਾਂ ਉਹ ਇਹ ਤੇ ਨਿਗਾਹ ਰੱਖਿਓ, ਤੁਸੀਂ ਆਪ ਨਿਗਾਹ ਰੱਖਿਓ। ਪੰਚਾਇਤਾਂ ਦਾ ਫਰਜ਼ ਬਣਦਾ ਕਿ ਉਹ ਨਿਗਾਹ ਰੱਖੇ, ਇੱਕ ਬੰਦੇ ਦੀ ਡਿਊਟੀ ਲਾ ਦਿਓ, ਕੋਈ ਕਮੇਟੀ ਬਣਾ ਦਿਓ ਕਿ ਤੂੰ ਨਿਗਾਹ ਰੱਖਣੀ ਹੈ ਭਾਈ, ਜਿਹੜਾ ਕੰਮ ਚੱਲ ਰਿਹਾ ਉਹ ਤੇ ਕੋਈ ਦੋਮ ਸੋਮ ਇੱਟ ਨਹੀਂ ਲੱਗਣੀ ਚਾਹੀਦੀ, ਕੋਈ ਕੁਆਲਿਟੀ ਤੋਂ ਥੱਲੇ ਵਾਲਾ ਕੰਮ ਨਹੀਂ ਹੋਣਾ ਚਾਹੀਦਾ। ਮੈਨੂੰ ਬਹੁਤ ਖੁਸ਼ੀ ਹੈ ਕਿ ਆਪਾਂ ਕਈ ਵਾਰ ਇਸ ਹਾਲ ਦੇ ਵਿੱਚ ਇਕੱਠੇ ਹੋਏ ਹਾਂ। ਇਸ ਕਰਕੇ ਆਉਣਾ ਪੈਂਦਾ ਕਿਉਂਕਿ ਮੌਸਮ ਜਿਹੜਾ ਉਹ ਮੀਂਹ ਵਾਲਾ ਚੱਲ ਰਿਹਾ ਹੈ, ਨਹੀਂ ਤਾਂ ਅੱਜ ਕਿਸੇ ਹੋਰ ਪਿੰਡ 'ਚ ਹੁੰਦੇ, ਜਿਵੇਂ ਭੁੱਲ ਰੇੜੀ ਰੱਖਿਆ ਸੀ ਪਹਿਲਾਂ ਪ੍ਰੋਗਰਾਮ। ਆਉਣ ਵਾਲੇ ਦਿਨਾਂ 'ਚ ਮੈਂ ਖੁਦ ਵੀ ਪਿੰਡਾਂ 'ਚ ਆਉਂਗਾ, ਜਿੱਥੇ ਜਿੱਥੇ ਜਿਹੜੇ ਜਿਹੜੇ ਬੋਹੜਾਂ ਥੱਲੇ, ਜਿਹੜੇ ਜਿਹੜੇ ਪਿੱਪਲਾਂ ਥੱਲੇ ਆਪਾਂ ਪਹਿਲਾਂ ਆਏ ਸੀ, ਉਹਨਾਂ ਪਿੱਪਲਾਂ ਬੋਹੜਾਂ ਥੱਲੇ ਫੇਰ ਆਵਾਂਗੇ, ਕਿਉਂਕਿ ਮੈਂ ਕਹਿੰਦਾ ਰਿਹਾ ਕਿ ਇਹਨਾਂ ਬੋਹੜਾਂ ਪਿੱਪਲਾਂ ਥੱਲੋਂ ਹੀ ਸਰਕਾਰਾਂ ਚੱਲਣਗੀਆਂ ਤੇ ਉਹ ਆਪਾਂ ਸੱਚ ਕਰਕੇ ਦਿਖਾਉਣਾ ਹੈ। ਸੋ ਕੱਲ ਵੀ ਸ਼ਹਿਰ ਦੇ ਬਹੁਤ ਸਾਰੇ ਪ੍ਰੋਗਰਾਮ ਸੀਗੇ, ਜਿਸ 'ਚ ਧਰਮਸ਼ਾਲਾਵਾਂ ਸੀ, ਰਾਮਬਾਗ ਜਿਹਦੇ ਵਿੱਚ ਵਾਲਮੀਕ ਧਰਮਸ਼ਾਲਾਵਾਂ, ਸਨਾਤਨ ਧਰਮਸ਼ਾਲਾ ਔਰ ਹੋਰ ਜਿੰਨੇ ਵੀ NGOs ਨੇ ਉਹਨਾਂ ਨੇ ਜੋ ਜੋ ਕੰਮ ਕਰਨੇ ਆ। ਮੀਡੀਆ ਬੈਠਾ, ਕੱਲ ਵਾਲੇ ਮੀਡੀਆ ਮੁੰਡੇ ਬੈਠੇ ਨੇ ਇੱਥੇ ਹੀ, ਉਹਨਾਂ ਨੇ ਵੀ ਅੱਜ ਖਬਰਾਂ ਵੀ ਲਾਈਆਂ। ਸੋ ਮੈਂ ਇੱਕ ਵਾਰੀ ਫੇਰ ਕਹਿਣਾ ਕਿ ਇਹ ਕੋਈ ਅਹਿਸਾਨ ਨਹੀਂ ਕਰ ਰਹੇ, ਨਾ ਹੀ ਕੋਈ ਅੱਗੇ ਵੋਟਾਂ ਨੇ ਵੀ ਉਹਨਾਂ ਦੇ ਪੈਸੇ ਦੇ ਰਹੇ ਹਾਂ। ਇਹ ਤਾਂ ਤੁਹਾਡਾ ਫਰਜ਼ ਬਣਦਾ ਹੈ, ਤੁਹਾਡਾ ਹੱਕ ਬਣਦਾ ਹੈ ਇਹਨਾਂ ਪੈਸਿਆਂ ਨੂੰ ਲੈਣ ਦਾ ਤੇ ਖਰਚਣ ਦਾ। ਔਰ ਲਾਇਓ ਇਹਨਾਂ ਇਹੋ ਜਿਹੇ ਕੰਮਾਂ ਤੇ ਜਿਹੜੇ ਕੰਮ ਲੋਕਾਂ ਦੇ ਕੰਮ ਆਉਣ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਤੇ ਰੰਗ ਕਰਨ ਦਾ ਕੋਈ ਫਾਇਦਾ ਨਹੀਂ, ਜਾਂ ਇਹੋ ਜਿਹੇ ਕੰਮਾਂ ਤੇ ਜਿਹੜਾ ਕੰਮ ਲੋਕਾਂ ਦੇ ਕੰਮ ਨਾ ਆਵੇ, ਬਸ ਵੈਸੇ ਹੀ ਕੰਮ ਹੋਵੇ ਉਹ। ਇਹੋ ਜਿਹੇ ਕੰਮਾਂ ਦੀ ਬਜਾਏ ਆਪਾਂ ਲਾਇਬ੍ਰੇਰੀਆਂ, ਸਕੂਲ ਦੇ ਕਮਰੇ, ਸਕੂਲ ਦੇ ਵਿੱਚ ਬਾਥਰੂਮ ਜਾਂ ਟੋਬੇ ਠੀਕ ਕਰਨੇ ਜਾਂ ਇਹੋ ਜਿਹੇ ਕੰਮ ਜਿਹਦੇ ਨਾਲ ਲੋਕਾਂ ਨੂੰ ਕੋਈ ਨਾ ਕੋਈ ਫਾਇਦਾ ਹੋਵੇ। ਐਂਬੂਲੈਂਸਾਂ ਲੈਣੀਆਂ ਨੇ ਹਸਪਤਾਲ ਜਾਂ ਆਪਣਾ ਆਮ ਆਦਮੀ ਕਲੀਨਿਕ, ਉਹ ਤਾਂ ਅਸੀਂ ਅਲੱਗ ਪੈਸੇ ਦੇ ਰਹੇ ਹਾਂ, ਉਹ ਤਾਂ ਉਹਦੇ ਵਾਸਤੇ ਅਲੱਗ ਪੈਸੇ ਦੇ ਰਹੇ ਹਾਂ। ਸੋ ਕਦੇ ਵੀ ਮੇਰੇ ਮੂੰਹੋਂ ਨਹੀਂ ਸੁਣੋਗੇ ਤੁਸੀਂ ਕਿ ਖਜ਼ਾਨਾ ਖਾਲੀ ਹੈ, ਕਿਉਂਕਿ ਜੇ ਨੀਅਤ ਖਾਲੀ ਹੋਵੇ ਫੇਰ ਖਜ਼ਾਨਾ ਖਾਲੀ ਹੈ, ਜੇ ਨੀਅਤ ਭਰੀ ਹੋਈ ਹੈ ਕਦੇ ਖਜ਼ਾਨਾ ਖਾਲੀ ਨਹੀਂ ਹੁੰਦਾ ਸਰਕਾਰਾਂ ਦਾ। ਸੋ ਧੂਰੀ ਵਾਲਿਆਂ ਤੇ ਮੈਨੂੰ ਮਾਣ ਹੈ ਕਿ ਤੁਸੀਂ ਭਾਰੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਪੰਜਾਬ ਦੀ ਉਹ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਜਿਹਦੇ ਬਾਰੇ ਆਮ ਬੰਦਾ ਤਾਂ ਮੈਨੂੰ ਲੱਗਦਾ ਕਈ ਪੀੜ੍ਹੀਆਂ ਲੱਗ ਜਾਂਦੀਆਂ ਹੋਣੀਆਂ ਸੋਚਣ ਨੂੰ ਕਿ ਇੱਥੇ ਤੱਕ ਪਹੁੰਚ ਜਾਂਗੇ। ਉਹ ਤੁਸੀਂ, ਹਾਲਾਂਕਿ ਮੈਂ ਚੋਣ ਪ੍ਰਚਾਰ 'ਚ ਵੀ ਤੁਹਾਡੇ ਕੋਲੇ ਘੱਟ ਆ ਸਕਿਆ ਮੈਂ, ਕਿਉਂਕਿ ਮੈਨੂੰ ਸਾਰੇ ਪੰਜਾਬ ਜਾਣਾ ਪੈਂਦਾ ਸੀ, ਪਰ ਤੁਸੀਂ ਕਿਹਾ ਕੋਈ ਗੱਲ ਨਹੀਂ, ਤੁਸੀਂ ਉਧਰ ਕੰਮ ਕਰ ਲਓ, ਇੱਥੋਂ ਦੀ ਫਿਕਰ ਨਾ ਕਰੇ, ਇੱਧਰ ਅਸੀਂ ਹੈਗੇ ਹਾਂ। ਤੁਸੀਂ ਆਪਣਾ ਆਪਣਾ ਪਿੰਡ ਸੰਭਾਲਿਆ, ਤੁਸੀਂ ਵੋਟਾਂ ਦੀ ਜ਼ਿੰਮੇਵਾਰੀ ਸੰਭਾਲੀ, ਤਾਂ ਫਿਰ ਹੁਣ ਤੁਸੀਂ ਫਿਕਰ ਨਾ ਕਰਿਓ, ਮੈਂ ਹੈਗਾ। ਹੁਣ ਪਿੰਡਾਂ ਦਾ ਜਿਹੜਾ ਵਿਕਾਸ ਹੈ ਉਹਦੇ ਵਾਸਤੇ ਫੰਡ ਕੱਢਣਾ ਉਹ ਮੇਰਾ ਕੰਮ ਹੈ। ਤੇ ਨੌਕਰੀਆਂ ਮਿਲ ਰਹੀਆਂ ਨੇ, ਕੱਸੀਆਂ ਦਾ ਪਾਣੀ, ਨਹਿਰਾਂ ਦਾ ਪਾਣੀ ਉਹ ਤੁਹਾਡੇ ਖੇਤਾਂ ਤੱਕ ਪਹੁੰਚ ਰਿਹਾ ਹੈ। ਰੋਜ਼ 15 ਤੋਂ 16 ਕਿਲੋਮੀਟਰ ਦੀ ਐਵਰੇਜ ਪੈ ਰਹੀ ਹੈ ਪੰਜਾਬ 'ਚ ਕਿ ਕੱਸੀਆਂ ਤੇ ਜਿਹੜਾ ਨਹਿਰਾਂ ਦਾ ਜਿਹੜਾ ਪਾਈਪਾਂ ਦਾ ਪਾਣੀ ਹੈ ਉਹ ਲੋਕਾਂ ਤੱਕ ਪਹੁੰਚ ਰਿਹਾ ਹੈ। ਹੁਣ ਤੱਕ 700 ਕਿਲੋਮੀਟਰ ਤੋਂ ਜ਼ਿਆਦਾ ਪਾਣੀ ਪਹੁੰਚ ਚੁੱਕਿਆ। ਬਿਜਲੀ ਦਿਨੇ ਆਉਂਦੀ ਹੈ, ਉਹੀ ਹੁਣ ਟਾਈਮ ਜਿਹੜਾ ਅਫਸਰਾਂ ਦਾ ਦਫ਼ਤਰ ਜਾਣ ਦਾ 9 ਤੋਂ 5, ਉਹੀ ਕਿਸਾਨਾਂ ਦਾ 9 ਤੋਂ 5। ਤੇ ਇਹ ਕਿਉਂ ਹੋ ਸਕਿਆ? ਕਿਉਂਕਿ ਪਿੰਡਾਂ ਚੋਂ ਆਏ ਆਪਾਂ, ਮਤਲਬ ਗਰਾਊਂਡ ਤੋਂ ਆਏ ਆ, ਜਮਾਂ ਥੱਲੋਂ ਧਰਤੀ ਤੋਂ, ਕਿ ਜੇ ਬਿਜਲੀ ਹੈਗੀ ਹੋਈ ਹੈ ਰਾਤ ਦੇ 1:30 ਵਜੇ ਕਿਉਂ ਦੇਣੀ ਹੈ, ਫਿਰ ਦਿਨੇ ਦਿਓ ਬਿਜਲੀ। ਹੁਣ ਤਾਂ ਰਾਤ ਨੂੰ ਵੀ ਚੱਲਦੀ ਹੈ, ਜੇ ਕਈ ਵਾਰੀ ਕੋਈ ਦਿਨੇ ਕੰਮ ਹੈ ਰਾਤ ਨੂੰ ਜਾ ਕੇ ਸੁੱਚ ਦੱਬ ਲਓ। ਸੋ ਇਸ ਕਰਕੇ ਖੇਤੀ ਵਾਲੇ ਪਾਸਿਓਂ ਵੀ ਫਿਰ ਆ ਸਾਹਮਣੇ ਟੋਲ ਪਲਾਜ਼ਾ ਹੁੰਦਾ ਸੀ, ਇਹ ਸਾਰੇ ਖਤਮ ਕਰਤੇ। ਅੱਜ ਪੰਜਾਬ ਦੇ ਵਿੱਚੋਂ 18 ਟੋਲ ਪਲਾਜ਼ੇ ਖਤਮ ਕੀਤੇ ਨੇ। ਹੁਣ ਤੱਕ 64 ਲੱਖ ਰੁਪਇਆ ਇੱਕ ਦਿਨ ਦਾ ਬਚਦਾ ਜੀ। 64 ਲੱਖ ਰੁਪਇਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਦਾ ਜੀ। ਬਿਜਲੀ ਦੇ ਬਿੱਲ ਨਹੀਂ ਆਉਂਦੇ, ਕਿੰਨੀ ਕਬੀਲਦਾਰੀ ਸੁਧਰਦੀ ਹੋਊਗੀ ਉਹਦੇ ਨਾਲ, ਕਿਤੇ ਹੋਰ ਪੈਸੇ ਲੱਗਦੇ ਨੇ। ਮਹੱਲਾ ਕਲੀਨਿਕ ਖੁੱਲ ਗਏ, ਆਮ ਕਲੀਨਿਕ, ਆਮ ਆਦਮੀ ਕਲੀਨਿਕ, ਕਿੰਨੇ ਪੈਸੇ ਉਹ ਜਿਹੜੇ ਡਾਕਟਰਾਂ ਦੇ ਪਹਿਲਾਂ ਖਰਚੇ ਜਾਂਦੇ ਸੀ ਉਹ ਬਚਦੇ ਨੇ। ਸੋ ਹਰ ਪਾਸਿਓਂ ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਜੇਬ ਤੇ ਭਾਰ ਨਾ ਪਵੇ, ਤੁਹਾਡੀ ਜੇਬ 'ਚ ਕੁਝ ਨਾ ਕੁਝ ਬਚੇ ਤਾਂ ਕਿ ਕਬੀਲਦਾਰੀ ਜਿਹੜੀ ਹੈ ਸੌਖੀ ਚੱਲਦੀ ਰਹੇ। ਤੇ ਇਹੀ ਸੋਚ ਜਿਹੜੀ ਲੈ ਕੇ ਅਸੀਂ ਪੰਜਾਬ ਦੇ ਵਿੱਚ ਸਾਰੇ ਪਿੰਡਾਂ 'ਚ ਕੰਮ ਕਰ ਰਹੇ ਹਾਂ। ਔਰ ਜੇ ਕੋਈ ਹੋਰ ਵੀ ਕੰਮ ਨੇ, ਕਈ ਵਾਰੀ ਹੋ ਸਕਦਾ ਸਾਨੂੰ ਨਾ ਆਈਡੀਆ ਆਉਂਦਾ ਹੋਵੇ, ਤੁਹਾਡੇ ਦਿਮਾਗ 'ਚ ਆਈਡੀਆ ਹੋਵੇ ਯਾਰ ਪਿੰਡ 'ਚ ਆਹ ਵੀ ਕੰਮ ਹੋ ਸਕਦਾ ਹੈ, ਚਾਹੇ ਪਿੰਡ ਛੋਟਾ ਚਾਹੇ ਵੱਡਾ, ਤੁਸੀਂ ਇਸ ਗੱਲ ਦੀ ਫਿਕਰ ਨਾ ਕਰਿਓ ਕਿ ਵੋਟਾਂ ਘੱਟ ਨੇ ਆਪਣੇ ਪਿੰਡ, ਸ਼ਾਇਦ ਆਪਣੇ ਪਿੰਡ ਨੂੰ ਘੱਟ ਪੈਸੇ ਮਿਲਣਗੇ। ਆਈਡੀਆ ਵੱਡਾ ਹੋਣਾ ਚਾਹੀਦਾ, ਵੋਟਾਂ ਨਾ ਸੋਚਿਓ ਕਿ ਅਸੀਂ ਆਹ ਚਾਹੁੰਦੇ ਹਾਂ ਜੀ ਸਾਡੇ ਪਿੰਡ 'ਚ ਆਹ ਬਣ ਜੇ, ਤਾਂ ਅਸੀਂ ਉਹ ਤੁਹਾਡੇ ਪਿੰਡ ਬਣਾ ਕੇ ਬਾਕੀ ਪਿੰਡਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਦੇਖ ਲਓ ਆਹ ਪਿੰਡ ਵਾਲਿਆਂ ਨੇ ਇੰਨਾ ਵਧੀਆ ਕਰ ਲਿਆ, ਤੁਸੀਂ ਵੀ ਕਰ ਲਓ, ਇੰਨੇ ਪੈਸੇ ਲੱਗਦੇ ਆ ਇੱਥੇ। ਸੋ ਇਹ ਗੱਲਾਂ ਜਿਹੜੀਆਂ ਨੇ, ਇਹ ਪਹਿਲਾਂ ਸਰਪੰਚ ਪਹਿਲਾਂ ਵੀ ਸੋਚਦੇ ਸੀ ਇਹ ਗੱਲਾਂ, ਪੜ੍ਹੇ ਲਿਖੇ ਸਰਪੰਚ ਹੈ, ਬਹੁਤ ਸਾਰੀਆਂ ਪੰਚਾਇਤਾਂ ਪੜ੍ਹੀਆਂ ਲਿਖੀਆਂ ਮੈਂਬਰ ਨੇ, ਪਰ ਉਹਨਾਂ ਦੀ ਚੱਲਦੀ ਨਹੀਂ ਸੀ।
ਜਾਂ ਕਹਿੰਦੇ ਸੀਗੇ ਤਾਂ ਅਸੀਂ ਤਾਂ ਦੂਜੀ ਪਾਰਟੀ ਦੇ ਆ, ਪੈਸੇ ਰੋਕ ਲੈਂਦੇ ਸੀ। ਕਿੰਨੇ ਰੌਲੇ ਪਏ ਨੇ। ਪਹਿਲਾਂ ਘਰਾਚੋਂ ਰੌਲਾ ਪਿਆ ਸੀਗਾ ਕਿ ਕਾਂਗਰਸ ਦਾ ਸਰਪੰਚ ਸੀ, ਉਹਨੇ ਪੈਸੇ ਹੀ ਨਹੀਂ ਲੱਗਣ ਦਿੱਤੇ, ਕਹਿੰਦੇ ਭਗਵੰਤ ਮਾਨ ਦੇ ਪੈਸੇ ਨੇ, ਭਗਵੰਤ ਮਾਨ ਦੀ ਚੜ੍ਹਾਈ ਹੋ ਜੂਗੀ। ਉਹ ਮੈਂ ਕਿਹਾ ਇੰਨਾ ਪੈਸਿਆਂ ਨਾਲ ਕੀ ਚੜ੍ਹਾਈ ਕਰਦਾ, ਭਗਵੰਤ ਮਾਨ ਦੀ ਚੜ੍ਹਾਈ ਤਾਂ 17.5 ਸਾਲ ਦੇ ਦੀ ਹੋ ਗਈ ਸੀ। ਉਹ ਤਾਂ ਲੋਕਾਂ ਨੇ 17.5 ਸਾਲ ਦੀ ਕੁਲਫੀ ਗਰਮਾ ਗਰਮਾ ਕਰਤੀ ਸੀ, ਠੀਕ ਹੈ ਨਾ? ਸੋ ਇਹ ਇਹਨਾਂ ਕੰਮਾਂ 'ਚ ਨਹੀਂ ਆਪਾਂ ਪੈਣਾ। ਬਾਕੀ ਸਾਡੇ ਚੇਅਰਮੈਨ ਸਾਹਿਬ ਬੈਠੇ ਨੇ, ਸਾਡੀ ਧੀਆਂ ਪੁੱਤ ਨੇ, ਜੋ ਉਹਨਾਂ ਦੇ ਅੰਡਰ ਆਉਂਦਾ ਮੈਂ ਉਹਨਾਂ ਨੂੰ ਬੇਨਤੀ ਕਰਦਾ। ਉਹ ਤਾਂ ਹਾਲਾਂਕਿ ਚੇਅਰਮੈਨ ਸਾਰੇ ਪੰਜਾਬ ਦੇ ਨੇ ਉਹ, ਪਰ ਫਿਰ ਵੀ ਧੂਰੀ ਦੇ ਵਿੱਚ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਹੈ ਕੋਈ ਰੋਜ਼ਗਾਰ ਲਿਆ ਸਕਦੇ ਹੋ ਜਾਂ ਕੋਈ ਫੈਕਟਰੀ ਆ ਸਕਦੀ ਹੈ। ਜਿਵੇਂ ਗਊਸ਼ਾਲਾ ਦੇ ਪ੍ਰਧਾਨ ਜੀ ਬੈਠੇ ਨੇ, ਲੱਖਾ ਸਾਹਿਬ ਕਮਿਸ਼ਨ ਦੇ ਪ੍ਰਧਾਨ ਚੇਅਰਮੈਨ, ਤਾਂ ਕੋਈ ਜਿਹੜੀਆਂ ਅਵਾਰਾ ਪਸ਼ੂ ਫਿਰਦੇ ਨੇ, ਗਾਵਾਂ ਫਿਰਦੀਆਂ ਨੇ, ਉਹਦੇ ਬਾਰੇ ਵੀ ਆਪਾਂ ਡਿਟੇਲ ਦੇ ਵਿੱਚ ਬਾਅਦ ਚ ਇਹਦੇ ਬਾਰੇ ਗੱਲ ਕਰਨੀ ਹੈ। ਸੋ ਵਕਫ ਬੋਰਡ ਦੇ ਡਾਕਟਰ ਅਨਵਰ ਬੈਠੇ ਨੇ, ਜਿੰਨੇ ਵੀ ਸਾਡੇ ਸੰਬੰਧਿਤ ਮਹਿਕਮਿਆਂ ਦੇ ਚੇਅਰਮੈਨ ਬੈਠੇ ਨੇ, ਤੁਸੀਂ ਆਪਣੇ ਵੱਲੋਂ ਇਹ ਕੋਸ਼ਿਸ਼ ਕਰਿਓ ਕਿ ਲੋਕ ਇਹ ਗੱਲਾਂ ਕਰਨ ਬਾਅਦ ਚ ਕਿ ਯਾਰ ਇੱਕ ਬੰਦਾ ਆਇਆ ਸੀ, ਉਹਨੂੰ ਆਹ ਚੇਅਰਮੈਨ ਬਣਾਇਆ ਸੀ ਤੇ ਉਹਨੇ ਯਾਰ ਆਹ ਹਾਲਤ ਸੁਧਾਰ ਕੇ ਰੱਖਤੇ, ਯਾਰ ਇੱਕ ਛੋਟਾ ਜਿਹਾ ਫੈਸਲਾ ਕਰਤਾ, ਉਹਦੇ ਨਾਲ ਇੰਨਾ ਕੁਝ ਬਦਲ ਗਿਆ। ਆਪਾਂ ਹੁਣ SSF ਬਣਾਈ ਹੈ, ਨਵੀਂ ਪੁਲਿਸ ਬਣਾਈ ਹੈ, ਸੜਕ ਸੁਰੱਖਿਆ ਫੋਰਸ, ਦੇਖਿਆ ਹੋਣਾ ਤੁਸੀਂ ਸੜਕਾਂ ਤੇ ਖੜੇ। ਉਹਨਾਂ ਦਾ ਕੰਮ ਹੈ ਐਕਸੀਡੈਂਟ ਜੇ ਰੱਬ ਨਾ ਕਰੇ ਕੋਈ ਹੋ ਜੇ, ਐਕਸੀਡੈਂਟ ਉਹਦੀ ਨਾਲ ਦੀ ਨਾਲ ਪਹੁੰਚ ਕੇ ਜਾਨਾਂ ਬਚਾਉਣੀਆਂ। ਸਭ ਤੋਂ ਪਹਿਲਾਂ ਤਾਂ ਉਹਨਾਂ ਕੋਲੇ ਜਿਹੜਾ ਕਾਟਨ, ਡੈਟੋਲ ਤੇ ਪੱਟੀ ਹੈ, ਪਹਿਲਾਂ ਤਾਂ ਖੂਨ ਰੋਕੋ, ਫਿਰ ਉਹਨੂੰ ਟ੍ਰੇਨਿੰਗ ਦਿੱਤੀ ਹੋਈ ਹੈ ਪ੍ਰੋਪਰ, ਸਟ੍ਰੈਚਰ ਤੇ ਚੱਕ ਕੇ ਉਹਨਾਂ ਨੂੰ ਲੈ ਕੇ ਨੇੜੇ ਦੇ ਹਸਪਤਾਲ 'ਚ ਜਾ ਕੇ ਜਾਨ ਬਚਾਓ। 48% ਜਾਨਾਂ ਇੱਕ ਸਾਲ 'ਚ ਬਚਾਤੀਆਂ ਜੀ। ਜੇ 5500 ਬੰਦੇ ਦੀ ਪਹਿਲਾਂ ਡੈਥ ਹੁੰਦੀ ਸੀ ਸਾਲ 'ਚ, ਤਾਂ ਹੁਣ 2500 2600 ਦੀ ਜਿਹੜੀ ਮੌਤ ਹੁੰਦੀ ਹੈ ਔਨ the spot. ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਭਾਰਤ ਦੇ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਨੇ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ 'ਚ ਕਹੀ ਹੈ।